ਪਹਿਲੀ ਗੱਲ, ਜਿਹੜੇ ਵਿਰੋਧੀ ਹੁੰਦੇ ਨੇ, ਜਿਹੜੇ ਅੰਨੇ ਵਿਰੋਧੀ ਹੁੰਦੇ ਆ, ਉਹਨਾਂ ਨੇ ਪਹਿਲਾਂ ਹੀ ਵਿਰੋਧ ਕਰਨ ਦਾ ਤੈਅ ਕਰ ਲਿਆ ਵੀ ਅਸੀਂ ਕਰਨੇ ਕਰਨਾ। ਉਹਨਾਂ ਨੇ ਕਦੀ ਸੱਚ ਜਾਣਨ ਦੀ ਕੋਸ਼ਿਸ਼ ਨਹੀਂ ਕਰਨੀ। ਇਹ ਉਹ ਬੰਦੇ ਆ ਵੀ ਸਾਡਾ ਅਸੀਂ ਮਰ ਵੀ ਜਾਈਏ ਅੱਜ ਤੇ ਇਹਨਾਂ ਮਗਰੋਂ ਵੀ ਕਹੀ ਜਾਣਾ ਵੀ ਨਹੀਂ ਜੀ, ਇਹ ਗਲਤੀ ਸਾਨੂੰ, ਹਨਾ। ਸੋ ਆਪਾਂ ਨੂੰ ਉਹਨਾਂ ਬੰਦਿਆਂ ਦੀ ਕੋਈ ਬਹੁਤੀ ਪਰਵਾਹ ਨਹੀਂ। ਸੋ ਸਰਕਾਰਾਂ ਨੂੰ ਜੇ ਸੰਜੀਦਗੀ ਨਾਲ ਕੁਝ ਕਰਨਾ ਹੈ ਤੇ ਮੇਰਾ ਵਿਰੋਧ ਕਰਨਾ ਕੋਈ ਨਹੀਂ, ਕਰੀ ਜਾਣ, ਮੇਰਾ ਮੈਨੂੰ ਗੋਲੀਆਂ ਮਾਰਦੇ, ਮੈਨੂੰ ਕੀ ਫਰਕ ਪੈਂਦਾ। ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਇਸ ਤਰੀ ਦੇ ਤਰਕ ਤੁਰੇ, ਕੋਈ ਗਹਿਣ ਨੂੰ ਨਹੀਂ ਕਿਹਾ ਕਿ ਜੇ ਸਮਾਂ ਆਊਗਾ ਤਾਂ ਪ੍ਰਤੱਖ ਵੀ ਹੋ ਜੂ ਦੁਨੀਆ ਨੂੰ।
ਮੇਰੇ ਹੱਥ ਤੇ ਹਕੂਮਤ ਸਾਰੀ, ਫੌਜੀ ਅਸਲਾ ਲਸ਼ਕਰ ਭਾਰੀ, ਮੇਰਾ ਹੁਕਮ ਹੁਕਮ ਸਰਕਾਰੀ, ਇਹ ਕੋਈ ਦੁਨੀਆਦਾਰੀ ਨਹੀਂ। ਮੇਰੇ ਖੜੂ ਸਾਹਮਣੇ ਉਹ ਜਿਹਨੂੰ ਜਾਨ ਪਿਆਰੀ ਨਹੀਂ, ਮੇਰੇ ਖੜੂ ਸਾਹਮਣੇ ਉਹ ਜਿਹਨੂੰ ਜਾਨ ਪਿਆਰੀ।
ਤੇ ਖਬਰਦਾਰ ਸਾਰੇ ਸਕੂਲਾਂ ਵਾਲਿਆਂ ਨੂੰ, ਤੁਹਾਡਾ ਕਿਸੇ ਨੇ ਬਚਾਅ ਨਹੀਂ ਕਰਨਾ ਬਾਅਦ ਚ, ਤੇ ਫਿਰ ਤੁਸੀਂ ਕਹਿਣਾ ਵੀ ਧੱਕੇਸ਼ਾਹੀ ਹੁੰਦੀ ਹੈ। ਹੁਣ ਧੱਕੇਸ਼ਾਹੀ ਤੁਸੀਂ ਕਰਦੇ ਜੋ ਪਹਿਲਾਂ, ਤੇ ਬਿਆ ਬਾਅਦ 'ਚ ਜਦੋਂ ਤੁਹਾਡੇ ਨਾਲ ਹੋਈ ਫਿਰ ਤੁਸੀਂ ਕਹਿਣਾ ਵੀ ਨਹੀਂ ਸਾਡੇ ਨਾਲ ਇਦਾਂ ਨਾ ਕਰੋ। ਪ੍ਰੇਮ ਨਾਲ ਸਾਰਿਆਂ ਨੂੰ ਬੇਨਤੀ ਆ, ਆਖਰੀ ਬੇਨਤੀ ਹੈ, ਇਹਨੂੰ ਵਾਰਨਿੰਗ ਸਮਝਣਾ ਵਾਰਨਿੰਗ ਸਮਝ ਲਓ, ਇਹਨੂੰ ਬੇਨਤੀ ਸਮਝਣਾ ਬੇਨਤੀ ਸਮਝ ਲਓ, ਜੋ ਸਮਝਣਾ ਸਮਝ ਲਓ। ਸਿੱਖ ਨੌਜਵਾਨ ਦਾ ਉਹ ਬੇਸ਼ੱਕ ਮੋਨਾ ਵੀ ਹੈ, ਹੈਂ ਸਿੱਖਾਂ ਦੇ ਘਰ ਜੰਮਿਆ ਹੈ, ਬੇਸ਼ੱਕ ਮੋਨਾ ਵੀ ਨੌਜਵਾਨ ਹੈ, ਜਾਂ ਦਸਤਾਰ, ਮੈਂ ਕਹਿੰਦਾ ਸਾਰੇ ਦਸਤਾਰਧਾਰੀ ਹੋਣ, ਅੰਮ੍ਰਿਤਧਾਰੀ ਹੋਣ, ਪਰ ਕਿਸੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਦਾ ਕੜਾ ਲਵਾਉਣ ਦਾ। ਨੌਜਵਾਨੋ ਸਰਬਲੋਹ ਦਾ ਕੜਾ ਪਾ ਕੇ ਰੱਖਣਾ, ਸਰਬਲੋਹ ਦਾ ਕੜਾ ਪਾ ਕੇ ਜਾਓ। ਤੁਹਾਡਾ ਜੇ ਕੋਈ ਕੜਾ ਲਵਾ ਜੇ ਤੇ ਮੈਂ ਤੁਹਾਨੂੰ ਇਹ ਖੁੱਲ੍ਹਾ ਕਹਿਣਾ ਵੀ ਅਗਲੇ ਦਾ ਗੁੱਟ ਲਾ ਦਿਓ ਮੌਕੇ ਦੇ ਉੱਤੇ, ਕੜਾ ਨਹੀਂ ਲਾਉਣ ਦੇਣਾ, ਠੀਕ ਹੈ? ਤੇ ਉਹਦਾ ਫਿਰ ਅਸੀਂ ਵੇਖਾਂਗੇ ਕੀ ਹੋ ਸਕਦਾ।
ਵਹਿਮ ਕੱਢ ਤੇ ਕਈਆਂ ਦੇ ਹਜੇ ਕੱਢਣੇ, ਮਾਰ ਦਬ ਕੇ ਹੜਾ ਕੇ ਵੈਰੀ ਛੱਡਣੇ। ਡਰ ਮੋਢੇ ਤੋਂ ਦਿਮਾਗ ਵਿੱਚ ਆਇਆ ਨੀ, ਰਹੇ ਛੇੜਦੇ ਆ ਖੱਖਰ ਪਰਿੰਦਾਂ ਦੇ। ਛੱਟ ਕੇ ਹਟਾਂਗੇ ਵੱਡੇ ਸ਼ਹਿਰ ਨੂੰ, ਭਾਵੇਂ ਮੁੰਡੇ ਅਸੀਂ ਨਿੱਕੇ ਨਿੱਕੇ ਪਿੰਡਾਂ ਦੇ। ਜਿੱਤ ਕੇ ਹਟਾਂਗੇ ਵੱਡੇ ਸ਼ਹਿਰ ਨੂੰ, ਭਾਵੇਂ ਮੁੰਡੇ ਅਸੀਂ ਨਿੱਕੇ ਨਿੱਕੇ ਪਿੰਡਾਂ ਦੇ।
ਗੁਰੂ ਸਾਹਿਬ ਨੇ ਜਦੋਂ ਖਾਲਸੇ ਦੀ ਸਿਰਜਣਾ ਕੀਤੀ ਸੀ, ਇੱਕ ਵਿਲੱਖਣ ਪਹਿਚਾਣ ਬਖਸ਼ੀ ਹੈ। ਗੁਰੂ ਤੇਗ ਬਹਾਦਰ ਦੀ ਸ਼ਹੀਦੀ ਤੋਂ ਬਾਅਦ 'ਚ ਜਦੋਂ ਗੁਰੂ ਸਾਹਿਬ ਦਾ ਸੀਸ ਲੈ ਕੇ ਪਹੁੰਚੇ ਨੇ, ਤੇ ਜਦੋਂ ਸੀਸ ਲੈ ਕੇ ਪਹੁੰਚੇ ਤੇ ਗੁਰੂ ਸਾਹਿਬ ਨੇ ਪੁੱਛਿਆ ਵੀ ਉੱਥੇ ਸਿੱਖ ਚੌਦਾਂ ਸੌ ਸਿੱਖ ਹੈ ਦਿੱਲੀ ਦੇ ਵਿੱਚ ਵਸਦਾ, ਤੇ ਕਿਸੇ ਸਿੱਖ ਨੇ ਅੱਗੇ ਆ ਕੇ ਕੋਈ ਮਦਦ ਨਹੀਂ ਕੀਤੀ? ਉਹਨੇ ਕਿਹਾ ਵੀ ਦੇਖੋ, ਸਿੱਖ ਤੇ ਉੱਥੇ ਬਹੁਤ ਖੜੇ ਸਨ, ਪਰ ਪਤਾ ਨਹੀਂ ਲੱਗਦਾ ਸੀ ਵੀ ਕੌਣ ਗੁਰੂ ਦਾ ਸਿੱਖ ਹੈ, ਕੌਣ ਨਹੀਂ। ਉਹ ਦੂਜੇ ਲੋਕਾਂ ਵਰਗੇ ਲੱਗਦੇ ਸਨ। ਕਲਗੀਧਰ ਪਾਤਸ਼ਾਹ ਨੇ ਇਹ ਗੱਲ ਕਹੀ ਵੀ ਅੱਜ ਅਸੀਂ ਐਸੇ ਖਾਲਸੇ ਦੀ ਸਿਰਜਣਾ ਕਰਾਂਗੇ ਜਿਹੜਾ ਕੋਹਾਂ ਮੀਲ ਤੋਂ ਪਛਾਣਿਆ ਜਾਵੇ, ਜਿਹੜਾ ਚਾਹ ਕੇ ਵੀ ਲੁਕ ਨਾ ਸਕੇ। ਉਹਦੇ ਮਨ 'ਚ ਜੇ ਖਿਆਲ ਆਵੇ ਵੀ ਮੈਂ ਲੁਕ ਜਾਵਾਂ, ਤੇ ਉਹਦਾ ਸਰੂਪ ਐਸਾ ਹੋਵੇ ਕਿ ਉਹ ਲੁਕ ਨਾ ਸਕੇ। ਸੋ ਅੱਜ ਉਸ ਸਰੂਪ ਨੂੰ ਤਰਾਂਜਲੀ ਦੇ ਕੇ ਤੇ ਜੇ ਅਸੀਂ ਆਪਣਾ ਸਰੂਪ ਵਿਗਾੜ ਕੇ ਉਹਨਾਂ ਲੋਕਾਂ ਵਰਗੇ ਹੋਣਾ ਹੈ ਜਿਨ੍ਹਾਂ ਚੋਂ ਕੱਢ ਕੇ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ।
ਤੇ ਅਮ੍ਰਿਤਪਾਲ ਸਿੰਘ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਉਹ ਲੀਡ ਤੋੜਨੀ ਤੇ ਇੰਪੋਸੀਬਲ ਹੈ, ਉਹ ਇੱਕ ਤਰੀਕੇ ਨਾਲ ਕਲੀਅਰ ਹੈ, ਸਿਰਫ ਮਾਰਜਨ ਚੈੱਕ ਕਰਨਾ ਹੈ, ਬਾਕੀ ਉਹ ਜਿੱਤ ਚੁੱਕੇ ਨੇ।
ਕੋਲੋਂ ਹੱਸ ਕੇ ਲੇਖਾਂ ਨੂੰ ਜਾਣ ਦੇਣਾ ਨੀ।
ਨੌਜਵਾਨੋਂ, ਜੇ ਮਰਨਾ ਹੈ ਤੇ ਇਹ ਕੋਈ ਮੌਤ ਹੈ ਨਾੜ 'ਚ ਟੀਕਾ ਲਾ ਕੇ ਮਰ ਜਾਣਾ? ਇਹ ਕੋਈ ਮੌਤ ਹੈ ਕਿ ਗੱਡੀ ਤੇਜ਼ ਭਜਾ ਲਈ ਤੇ ਐਕਸੀਡੈਂਟ 'ਚ ਮਾਰੇ ਗਏ? ਇਹ ਕੋਈ ਮੌਤ ਹੈ ਵੀ ਕਿਸੇ ਪਿੱਛੇ ਦੁਖੀ ਹੋ ਕੇ ਜ਼ਹਿਰ ਖਾ ਕੇ ਮਰ ਗਏ? ਜੇ ਮਰਨਾ ਹੈ ਤੇ ਬੰਦ ਬੰਦ ਕੱਟ ਕੇ ਵੀ ਮਰੀਦਾ, ਪਰ ਉਹਦੇ 'ਚ ਵੀ ਆਨੰਦ ਹੈ। ਤੁਸੀਂ ਦੱਸੋ, ਭਾਈ ਮਤੀ ਦਾਸ ਨੂੰ ਆਨੰਦ ਨਹੀਂ ਮਿਲਿਆ? ਭਾਈ ਸਤੀ ਦਾਸ।
ਗੋਲੀ ਵਾਂਗੂ ਵੱਜੇ ਵੈਰੀਆਂ ਦੀ ਹਿੱਕ ਤੇ ਤੇਰੇ ਝੰਡੇ ਸਿੰਘ ਬਾਬਾ ਤੀਰ।
ਜਿਹੜੇ ਇਹ ਕਹਿੰਦੇ ਨੇ ਵੀ ਤੁਸੀਂ ਸੰਤਾਂ ਦੇ ਅ, ਵਰਗੇ ਬਣਨਾ ਚਾਹੁੰਦੇ ਜੋ, ਬਣਨਾ ਚਾਹੁੰਦੇ ਹਾਂ ਅਸੀਂ ਸੰਤਾਂ ਵਰਗੇ।
ਦਿਨ ਹੁਡੀਨੀ ਵਾਂਗੂ ਦਈਏ ਚੱਕਵੇਂ, ਮੌਤ ਸਾਥੋਂ ਲੰਘਦੀ ਆ ਕੋਹਾਂ ਦੂਰ ਦੀ।
ਮੇਰੇ ਹੱਥ ਹਕੂਮਤ ਸਾਰੀ, ਫੌਜੀ ਅਸਲਾ ਲਸ਼ਕਰ ਭਾਰੀ, ਮੇਰਾ ਹੁਕਮ ਹੁਕਮ ਸਰਕਾਰੀ, ਇਹ ਕੋਈ ਦੁਨੀਆਦਾਰੀ ਨਹੀਂ। ਮੇਰੇ ਖੜੂ ਸਾਹਮਣੇ ਉਹ ਜਿਹਨੂੰ ਜਾਨ ਪਿਆਰੀ ਨਹੀਂ, ਮੇਰੇ ਖੜੂ ਸਾਹਮਣੇ ਉਹ ਜਿਹਨੂੰ ਜਾਨ ਪਿਆਰੀ।